ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਵਿੱਚ ਇੱਕ ਵਪਾਰੀ ਰਿਹਾ ਕਰਦਾ ਸੀ। ਉਹ ਉਸ ਨਗਰ ਵਿੱਚ ਆਪਣੀ ਪਤਨੀ ਦੇ ਨਾਲ ਰਿਹਾ ਕਰਦਾ ਸੀ। ਵਪਾਰੀ ਜ਼ਿਆਦਾਤਰ ਆਪਣੇ ਨਗਰ ਤੋਂ ਬਾਹਰ ਵਪਾਰ ਲਈ ਇੱਕ ਥਾਂ ਤੋਂ ਦੂਜੀ ਥਾਂ ਤੇ ਹੀ ਜਾਇਆ ਕਰਦਾ ਸੀ। ਉਹਦੇ ਕੋਲ ਬੇਅੰਤ ਧਨ ਸੀ। ਉਹ ਜਿੰਨਾ ਕਮਾਉਂਦਾ ਸੀ ਓਨਾ ਹੀ ਦਿਲ ਖੋਲ੍ਹ ਕੇ ਉਹ ਲੋਕਾਂ ਦੇ ਵਿੱਚ ਦਾਨ ਕਰਿਆ ਕਰਦਾ ਸੀ। ਕਹਿੰਦੇ ਇੱਕ ਸਮੇਂ ਉਹ ਕਿਤੇ ਚਲਾ ਜਾਂਦਾ ਵਪਾਰ ਦੇ ਲਈ। ਉਹਦੀ ਪਤਨੀ ਇਸ ਗੱਲ ਤੋਂ ਬੜਾ ਖਫਾ ਰਹਿੰਦੀ ਸੀ ਕਿ ਦਿਨ ਨਹੀਂ ਚੜ੍ਹਦਾ ਤੇ ਕੋਈ ਨਾ ਕੋਈ ਬੂਹੇ ਤੇ ਮੰਗਣ ਲਈ ਆ ਕੇ ਖੜ੍ਹ ਜਾਂਦਾ। ਉਹ ਇਸ ਗੱਲ ਤੋਂ ਬੜੀ ਪਰੇਸ਼ਾਨ ਰਹਿੰਦੀ ਸੀ। ਕਹਿੰਦੇ ਇੱਕ ਦਿਨ ਇੱਕ ਸੰਤ ਫਕੀਰ ਉਹਨਾਂ ਦੇ ਦਰ ਤੇ ਮੰਗਣ ਲਈ ਆਉਂਦੇ ਨੇ। ਉਹ ਸਵੇਰੇ ਸਵੇਰੇ ਕਹਿੰਦੇ ਵੀ ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਵਾਂ। ਉਸ ਨੂੰ ਦੋ ਪ੍ਰਸ਼ਾਦਾ ਦੇ ਕੇ ਤੇ ਅੱਗੋਂ ਸੰਤ ਕਹਿੰਦੇ ਵੀ ਮੰਗ ਧੀਏ, ਤੂੰ ਕੀ ਮੰਗਦੀ? ਕਹਿੰਦੀ ਮੈਂ ਇਹ ਚਾਹੁੰਦੀ ਹਾਂ ਵੀ ਜੋ ਵੀ ਸਾਡੀ ਧਨ ਸੰਪਤੀ ਹੈ ਨਾ, ਇਹ ਸਾਰੀ ਨਾਸ ਹੋ ਜੇ। ਉਂਝ ਵੀ ਤਾਂ ਲੋਕੀ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਲਈ ਜਾਂਦੇ ਆ, ਮੈਂ ਚਾਹੁੰਦੀ ਹਾਂ ਇੱਕ ਸਮੇਂ ਇਹ ਸਾਰੀ ਚਲੀ ਜਾਵੇ ਤੇ ਕੋਈ ਸਾਡੇ ਦਰ ਤੇ ਆ ਕੇ ਨਾ ਖੜ੍ਹਾ ਹੋਵੇ। ਸੰਤ ਫਕੀਰ ਕਹਿੰਦੇ ਵੀ ਬੀਬੀ, ਤੇਰੇ ਬੋਲਣ ਦਾ ਢੰਗ ਤੇ ਤੂੰ ਬੜੀ ਮੈਨੂੰ ਵਿਚਿੱਤਰ ਜਿਹੀ ਲੱਗੀ ਏ। ਲੋਕੀ ਕਦੀ ਆਪਣੀ ਔਲਾਦ ਤੇ ਧਨ ਸੰਪਤੀ ਤੋਂ ਨਹੀਂ ਥੱਕਦੇ। ਜੇ ਤੇਰੇ ਕੋਲ ਜ਼ਿਆਦਾ ਹੈ ਤਾਂ ਤੂੰ ਇਹਦੇ ਨਾਲ ਪਾਣੀ ਪਿਆਉਣ ਵਾਲੇ, ਉਸ ਸਮੇਂ ਪੁਰਾਣਾ ਸਮਾਂ ਸੀ, ਕਹਿੰਦੇ ਵੀ ਤੂੰ ਇਹਨਾਂ ਨਾਲ ਖੂਹ ਪਟਵਾ ਦੇ, ਰਾਹਗੀਰ ਆਉਣ ਜਾਣ ਤੇ ਆਪਣੀ ਪਿਆਸ ਬੁਝਾਉਣ। ਤੂੰ ਇਹਦੇ ਨਾਲ ਗਰੀਬ ਘਰਾਂ ਦੀ ਧੀਆਂ ਦਾ ਵਿਆਹ ਕਰ ਦੇ, ਜਿਹੜੇ ਬੱਚੇ ਪੜ੍ਹ ਲਿਖ ਨਹੀਂ ਸਕਦੇ ਉਹਨਾਂ ਨੂੰ ਵਿੱਦਿਆ ਦੇ ਦੇ, ਕਿਸੇ ਨੂੰ ਪ੍ਰਸ਼ਾਦਾ ਪਾਣੀ ਖਵਾ ਦੇ, ਲੰਗਰ ਲਾ ਦਿਆ ਕਰ, ਜਾਂ ਕੋਈ ਕਲਾ ਸਿਖਾਉਣ ਦੇ ਵਿੱਚ ਆਪਣੇ ਪੈਸੇ ਨੂੰ ਤੂੰ ਸਹੀ ਉਹਦਾ ਉਪਯੋਗ ਕਰ ਲੈ। ਅੱਗੋਂ ਕਹਿੰਦੀ ਨਹੀਂ ਬਾਬਾ ਜੀ, ਵੀ ਮੈਨੂੰ ਇਹ ਸਭ ਕੁਝ ਨਹੀਂ ਚਾਹੀਦਾ, ਤੁਸੀਂ ਐਵੇਂ ਦਾ ਕੁਝ ਦੱਸੋ ਵੀ ਇਹ ਧਨ ਸੰਪਦਾ ਨਸ਼ਟ ਹੋ ਜੇ। ਸੰਤ ਫਕੀਰ ਕਹਿੰਦਾ ਬੀਬਾ ਇੱਕ ਵਾਰ ਫੇਰ ਸੋਚ ਲੈ। ਕਹਿੰਦੀ ਨਹੀਂ ਜੀ, ਮੈਂ ਸੋਚ ਲਿਆ, ਤੁਸੀਂ ਮੈਨੂੰ ਉਹਦਾ ਹੱਲ ਦੱਸੋ। ਸੰਤ ਫਕੀਰ ਕਹਿੰਦੇ ਫਿਰ ਠੀਕ ਹੈ, ਤੂੰ ਲਗਭਗ ਇੱਕ ਮਹੀਨਾ ਤੁਸੀਂ ਸਾਰਾ ਪਰਿਵਾਰ ਇੱਕੋ ਥਾਲੀ ਵਿੱਚ ਵਾਰੀ-ਵਾਰੀ ਸਾਰਾ ਟੱਬਰ ਰੋਟੀ ਖਾਇਓ। ਪਹਿਲਾਂ ਜਿਸਨੇ ਖਾ ਲਈ ਉਸੇ ਥਾਲੀ 'ਚ ਦੂਜਾ ਆ ਕੇ ਖਾ ਲੇ, ਫਿਰ ਤੀਜਾ, ਐਵੇਂ ਕਰਕੇ ਇੱਕੋ ਥਾਲੀ ਵਿੱਚ ਸਾਰਾ ਟੱਬਰ ਰੋਟੀ ਖਾਇਆ ਕਰੋ। ਕੇਸਾਂ ਵਿੱਚ ਕੰਘੀ ਨਾ ਵਹਾਇਆ ਕਰੋ, ਬਾਹਰੋਂ ਆਏ ਨੂੰ ਘਰ ਨਾ ਵੜਨ ਦਿਆ ਕਰੋ ਤੇ ਨਾ ਹੀ ਘਰ ਦੀ ਕੋਈ ਚੀਜ਼ ਦਿਆ ਕਰੋ। ਫਿਰ ਆਪੇ ਹੀ ਤੇਰਾ ਮਹੀਨੇ ਦੇ ਵਿੱਚ ਇਹ ਧਨ ਸੰਪਦਾ ਦੂਰ ਹੋ ਜਾਏਗੀ। ਉਹ ਕਹਿੰਦੀ ਠੀਕ ਹੈ।
ਉਹ ਜਿਹੜਾ ਸੇਠ ਸੀ ਨਾ, ਜਾਂ ਕਹਿ ਲਓ ਵਪਾਰੀ ਸੀ, ਉਹਦੀ ਇੱਕ ਧੀ ਵੀ ਸੀ। ਕਹਿੰਦੇ ਕੁਝ ਮਹੀਨਾ ਇੱਕ ਹੀ ਅਜੇ ਲੰਘਿਆ ਸੀ ਤੇ ਕਹਿੰਦੇ ਵਪਾਰੀ ਨਾ ਆਪਣਾ ਜਹਾਜ਼ ਤੇ ਸਮਾਨ ਲੈ ਕੇ ਦੂਸਰੇ ਨਗਰ ਤੋਂ ਆਉਂਦਿਆ ਸੀ। ਕਹਿੰਦੇ ਉਹ ਵਪਾਰੀ ਆਪ ਤਾਂ ਬਚ ਗਿਆ, ਪਰ ਉਹਦਾ ਜਹਾਜ਼ ਜਿਹੜਾ ਸੀ ਉਹ ਸਾਰਾ ਡੁੱਬ ਗਿਆ। ਕਹਿੰਦੇ ਉਧਰ ਕੀ ਸੀ, ਉਹ ਜਿਹੜੀ ਵਪਾਰੀ ਦੀ ਘਰ ਵਾਲੀ ਸੀ ਉਹ ਅਕਾਲ ਚਲਾਣੇ ਕਰ ਗਈ। ਹੁਣ ਧੀ ਇਕੱਲੀ ਰਹਿ ਗਈ। ਕਹਿੰਦੇ ਹੌਲੀ ਹੌਲੀ ਜੋ ਧਨ ਸੰਪਦਾ ਸੀ ਉਹ ਨੁਕਸਾਨ ਦੀ ਭਰਪਾਈ ਦੇ ਵਿੱਚ ਚਲੀ ਗਈ। ਹੁਣ ਕੁਝ ਨਾ ਰਿਹਾ। ਵਪਾਰੀ ਆਪਣੇ ਨਗਰ ਵਿੱਚ ਦਿਹਾੜੀ ਦੱਪਾ ਕਰ ਨਹੀਂ ਸੀ ਸਕਦਾ। ਉਹਨੇ ਆਪਣੀ ਧੀ ਨੂੰ ਲਿਆ ਤੇ ਨਾਲ ਦੇ ਨਗਰ ਵਿੱਚ ਚਲਾ ਗਿਆ। ਉੱਥੇ ਉਹਨੇ ਸਾਰਾ ਦਿਨ ਲੱਕੜਾਂ ਵੱਢੀਆਂ ਕਰਨੀਆਂ ਤੇ ਅਗਲੇ ਦਿਨ ਉਹਨੇ ਫਿਰ ਉਹ ਵੇਚ ਕੇ ਤੇ ਘਰ ਦਾ ਗੁਜ਼ਾਰਾ ਕਰਿਆ ਕਰਨਾ। ਕਹਿੰਦੇ ਇੱਕ ਦਿਨ ਉਹ ਥੱਲੇ ਬੈਠ ਕੇ ਲੱਕੜਾਂ ਵੱਢ ਕੇ ਤੇ ਰੁੱਖ ਦੇ ਥੱਲੇ ਬੈਠ ਕੇ ਤੇ ਸੋਚਣ ਲੱਗਾ। ਕਹਿੰਦਾ, ਪਰਮਾਤਮਾ, ਮੈਂ ਹਰ ਇੱਕ ਦਾ ਭਲਾ ਹੀ ਕੀਤਾ, ਪਰ ਤੂੰ ਕਿਹੜੇ ਕਰਮ ਦੀ ਸਜ਼ਾ ਮੈਨੂੰ ਦਿੱਤੀ ਹੈ? ਕਹਿੰਦੇ ਉਹ ਇਹੀ ਆਪਣੇ ਨਾਲ ਉੱਚੀ ਉੱਚੀ ਗੱਲਾਂ ਕਰਦਾ ਪਿਆ ਸੀ। ਕਹਿੰਦੇ ਇੰਨੇ ਨੂੰ ਇੱਕ ਸੰਤ ਫਕੀਰ ਕੋਲੋਂ ਲੰਘਦੇ ਨੇ। ਉਹਨੂੰ ਪੁੱਛਦੇ ਵੀ ਵੀ ਪੁੱਤ, ਤੈਨੂੰ ਕੀ ਹੋਇਆ? ਉਹ ਆਂਦਾ ਵੀ ਤੁਹਾਡੇ ਤੋਂ ਕਿਹੜਾ ਕੁਝ ਲੁਕਿਆ, ਤੁਸੀਂ ਤਾਂ ਸਾਰੇ ਜਾਣੀ ਜਾਣੋ। ਉਹ ਆਪਣੀ ਗੱਲ ਦੱਸ ਕੇ ਤੇ ਰੋਣ ਲੱਗ ਜਾਂਦਾ। ਸੰਤ ਫਕੀਰ ਕਹਿੰਦੇ ਵੀ ਇਹਦਾ ਵੀ ਹੱਲ ਹੈ। ਤੂੰ ਨਾ ਪਰਮਾਤਮਾ ਦਾ ਨਾਮ ਲੈ ਕੇ ਤੇ ਤੂੰ ਪ੍ਰਸ਼ਾਦ ਵਜੋਂ ਜੇ ਹੋਰ ਕੁਝ ਨਹੀਂ ਲੈ ਸਕਦਾ, ਗੁੜ ਤੇ ਛੋਲੇ ਲਈਂ, ਉਹਨਾਂ ਦੋਵਾਂ ਨੂੰ ਰਲਾ ਕੇ ਤੇ ਸਾਰਿਆਂ ਦੇ ਵਿੱਚ ਅਰਦਾਸ ਕਰਕੇ ਵੀ ਪਰਮਾਤਮਾ ਦੁੱਖ ਤੇ ਗਰੀਬੀ ਦੂਰ ਕਰ, ਜੋ ਮੇਰੇ ਕੋਲ ਸੀ ਉਹ ਮੈਂ ਲੋਕਾਂ ਵਿੱਚ ਤੇ ਤੇਰੇ ਤੇਰੇ ਬਣਾਈ ਖਲਕਤ ਵਿੱਚ ਵੰਡ ਦਿੱਤਾ, ਹੁਣ ਮੇਰੇ ਹਿੱਸੇ ਦਾ ਰਿਜ਼ਕ ਤੂੰ ਮੈਨੂੰ ਅਦਾ ਕਰ ਦੇ। ਇਹ ਕਹੀਂ। ਉਹ ਕਹਿੰਦਾ ਵੀ ਵੀ ਬਾਬਾ ਜੀ, ਵੀ ਮੇਰੇ ਕੋਲ ਤਾਂ ਇੰਨਾ ਨਹੀਂ ਹੁੰਦਾ ਵੀ ਮੈਂ ਆਪਣਾ ਜਿਹੜਾ ਢਿੱਡ ਪਾਲ ਸਕਾਂ ਤੇ ਆਪਣੀ ਧੀ ਦਾ ਢਿੱਡ ਪਾਲ ਸਕਾਂ, ਤੇ ਤੁਸੀਂ ਮੈਨੂੰ ਕਹਿੰਦੇ ਹੋ ਵੀ ਮੈਂ ਐਵੇਂ ਕਰਾਂ। ਉਹ ਕਹਿੰਦਾ ਵੀ ਕੋਈ ਨਾ, ਤੂੰ ਇਹ ਕਰ ਤਾਂ ਸਹੀ। ਇੰਨੇ ਨੂੰ ਨਾ ਉਹ ਨਗਰ ਦੇ ਵਿੱਚ ਜਾਣ ਦਿਆ ਹੁੰਦਾ ਤੇ ਉਸ ਸਮੇਂ ਕੀ ਹੁੰਦਾ ਸੀ ਵੀ ਜਦੋਂ ਰਾਜਿਆਂ ਨੇ ਕੋਈ ਗੱਲ ਕਹਿਣੀ ਹੁੰਦੀ ਸੀ ਤੇ ਉਹ ਡੰਕਾ ਦਿਆ ਕਰਦੇ ਸੀ। ਕਹਿੰਦੇ ਰਾਜੇ ਨੇ ਡੰਕਾ ਦਿੱਤਾ ਵੀ ਫਲਾਣੇ ਦਿਨ ਇਸ ਥਾਂ ਤੇ ਵੀ ਸਾਰੇ ਲੋਕਾਂ ਨੂੰ ਭੋਜਨ ਪ੍ਰਸ਼ਾਦਾ ਖਵਾਇਆ ਜਾਏਗਾ ਤੇ ਤੁਸੀਂ ਇੱਥੇ ਆਉਣਾ। ਹੁਣ ਉਹ ਸੋਚਦਾ ਵੀ ਇਸ ਦਿਨ ਦਾ ਪ੍ਰਸ਼ਾਦਾ ਪਾਣੀ ਤਾਂ ਉੱਥੇ ਖਾਧਾ ਜਾਣਾ। ਉਹ ਨਾ ਰੋਜ਼ ਥੋੜ੍ਹੇ ਥੋੜ੍ਹੇ ਪੈਸੇ ਬਚਾ ਕੇ ਵਿੱਚੋਂ ਵੀ ਅਗਲੇ ਉਸ ਦਿਨ ਦਾ ਤੇ ਉੱਥੇ ਹੀ ਖਾਧਾ ਜਾਣਾ। ਉਹਨਾਂ ਰੋਜ਼ ਥੋੜ੍ਹੇ ਜਿਹੇ ਗੁੜ ਤੇ ਛੋਲਿਆਂ ਦਾ ਪ੍ਰਸ਼ਾਦ ਸਾਰਿਆਂ ਦੇ ਵਿੱਚ ਵੰਡ ਦਿੰਦਾ। ਕਹਿੰਦੇ ਲੋਕੀ ਉਹਨੂੰ ਅਸੀਸਾਂ ਦਿੰਦੇ, ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ, ਜੋ ਮੇਰੇ ਕੋਲ ਹੈ ਸੀ ਉਹ ਮੈਂ ਤੇਰੀ ਖਲਕਤ 'ਚ ਵੰਡਤਾ, ਹੁਣ ਜੋ ਮੇਰੇ ਹਿੱਸੇ ਦਾ ਤੂੰ ਮੇਰੀ ਝੋਲੀ ਪਾ ਦੇ। ਕਹਿੰਦੇ ਐਵੇਂ ਉਹਨੇ ਕਿਹਾ ਕਰਨਾ। ਕਹਿੰਦੇ ਜਦੋਂ ਉਹ ਦਿਨ ਆਇਆ ਨਾ, ਕੁਝ ਦਿਨ ਲੰਘੇ, ਉਹਨੇ ਐਵੇਂ ਕੀਤਾ, ਉਸ ਤੋਂ ਬਾਅਦ ਉਹ ਇਸ ਚੀਜ਼ ਨੂੰ ਕਰਨਾ ਹੀ ਭੁੱਲ ਗਿਆ। ਕਹਿੰਦੇ ਉਸ ਦਿਨ ਉਹਨੇ ਲੱਕੜਾਂ ਵੱਢਣ ਵੱਢ ਕੇ ਵੀ ਉਹਨੂੰ ਇਹ ਸੀ ਵੀ ਅੱਜ ਪ੍ਰਸ਼ਾਦਾ ਪਾਣੀ ਉੱਥੋਂ ਮਿਲ ਜਾਣਾ, ਥੋੜ੍ਹੀ ਲੇਟ ਵੀ ਘਰ ਚਲਾ ਜਾਵਾਂਗਾ। ਕਹਿੰਦੇ ਲੱਕੜਾਂ ਵੱਢ ਕੇ ਜਦੋਂ ਗਿਆ, ਸਾਰੇ ਲੋਕੀ ਖਾ ਪੀ ਕੇ ਤੇ ਘਰ ਨੂੰ ਵਾਪਸ ਆ ਗਏ। ਹੁਣ ਉਹ ਤੇ ਉਹਦੀ ਧੀ ਜਦੋਂ ਗਏ ਤੇ ਰਾਜਾ ਨੇ ਉਹ ਦੇਖਿਆ ਵੀ ਉੱਥੇ ਜਿੱਥੇ ਉਹਨੇ ਲੰਗਰ ਲਾਇਆ ਸੀ ਉੱਥੇ ਸਾਰਾ ਕੁਝ ਖਤਮ। ਰਾਜੇ ਨੇ ਉਹਨੂੰ ਆਪਣੇ ਕਮਰੇ ਦੇ ਵਿੱਚ ਬੁਲਾ ਲਿਆ। ਕਹਿੰਦੇ ਉੱਥੇ ਧੀ ਉਹਦੀ ਨੂੰ ਤੇ ਉਹਨੂੰ ਪ੍ਰਸ਼ਾਦਾ ਖਵਾਇਆ ਤੇ ਉਹ ਜਾਣ ਲੱਗ ਪਿਆ।
ਕਹਿੰਦੇ ਜਦੋਂ ਜਾਂਦੇ ਆ ਨਾ ਤਾਂ ਰਾਣੀ ਦੇਖਦੀ ਹੈ ਵੀ ਕਿੱਲੀ ਤੇ ਮੈਂ ਆਪਣਾ ਨੌ ਲੱਖਾ ਹਾਰ ਟੰਗਿਆ ਸੀ, ਉਹ ਤਾਂ ਉੱਥੇ ਹੈ ਹੀ ਨਹੀਂ। ਜਦੋਂ ਇਹ ਦੇਖਿਆ ਤਾਂ ਰਾਣੀ ਨੇ ਰੌਲਾ ਪਾਤਾ। ਕਹਿੰਦੀ ਹੋਰ ਤਾਂ ਇਸ ਕਮਰੇ 'ਚ ਕੋਈ ਨਹੀਂ ਆਇਆ, ਉਹ ਧੀ ਤੇ ਉਹਦਾ ਪਿਓ ਹੀ ਆਏ ਸਨ, ਉਹਨਾਂ ਕੋਲ ਪੱਕਾ ਹੋਣਾ। ਰਾਜੇ ਨੇ ਬਿਨਾਂ ਕੁਝ ਸੋਚੇ ਸਮਝੇ ਉਹਨਾਂ ਨੂੰ ਕਾਰਾਗਾਹ 'ਚ ਪਾ ਦਿੱਤਾ। ਹੁਣ ਜਦੋਂ ਉੱਥੇ ਬੈਠੇ, ਉਹ ਫਿਰ ਪਰਮਾਤਮਾ ਨੂੰ ਕਹਿੰਦਾ ਵੀ ਪਰਮਾਤਮਾ, ਮੈਂ ਤੇ ਕੁਝ ਬੁਰਾ ਨਹੀਂ ਕੀਤਾ, ਫਿਰ ਤੂੰ ਮੇਰੇ ਨਾਲ ਐਵੇਂ ਕਿਉਂ ਕੀਤਾ ਵੀ ਮੈਨੂੰ ਇਹਦੇ ਤੂੰ ਆਹ ਜਿਹੜੀ ਕਾਰਾਗਾਹ ਹੈ ਇਹਦੇ ਵਿੱਚ ਜੇਲ੍ਹ 'ਚ ਪਾ ਦਿੱਤਾ, ਨਾਲ ਮੇਰੀ ਧੀ ਵੀ ਦੁੱਖ ਕੱਟਣ ਦੀ। ਕਹਿੰਦੇ ਇੰਨੇ ਨੂੰ ਉਹਦੇ ਮਨ ਦੇ ਵਿੱਚ ਆਪੇ ਉਹਨੂੰ ਪ੍ਰਕਾਸ਼ ਜਾਂ ਗਿਆਨ ਹੁੰਦਾ ਹੈ ਵੀ ਪਰਮਾਤਮਾ ਨੇ ਤੇ ਮੈਨੂੰ ਕਿਹਾ ਸੀ ਵੀ ਜੋ ਤੇਰੇ ਕੋਲ ਹੈ ਤੂੰ ਵੰਡਣਾ ਆਰੰਭ ਕਰ ਦੇ, ਪਰਮਾਤਮਾ ਤੇਰੇ ਹਿੱਸੇ ਦਾ ਤੈਨੂੰ ਦੇਣਾ ਆਰੰਭ ਕਰ ਦੇਣਗੇ। ਉਹਨੂੰ ਸੋਚਦਾ ਵੀ ਮੈਂ ਤਾਂ ਕੁਝ ਦਿਨ ਕੀਤਾ, ਜੋ ਮੇਰੇ ਕੋਲ ਸੀ ਮੈਂ ਵੰਡਣਾ ਆਰੰਭ ਕੀਤਾ, ਪਰ ਹੁਣ ਕਿਵੇਂ ਵੰਡਾਂ? ਇੰਨੇ ਨੂੰ ਨਾ ਉਸ ਜਿਹੜਾ ਜੇਲ੍ਹ ਦੇ ਬਾਹਰ ਸੈਨਿਕ ਖੜਾ ਹੁੰਦਾ, ਉਹਨੂੰ ਕਹਿੰਦਾ ਵੀ ਤੂੰ ਦੋ ਪੈਸੇ ਦੇ ਦੇਂਗਾ, ਮੈਂ ਤੇਰੇ ਇਹ ਜ਼ਰੂਰ ਚੁਕਤਾ ਕਰ ਦਾਂਗਾ। ਕਹਿੰਦੇ ਉਹ ਵੀ ਨਰਮ ਦਿਲ ਸੀ, ਉਹਨੇ ਦੋ ਪੈਸੇ ਦੇ ਦਿੱਤੇ। ਕਹਿੰਦੇ ਜੇ ਜਿਹੜੇ ਕਮਰੇ ਵਿੱਚ ਜੇਲ੍ਹ 'ਚ ਉਹਨਾਂ ਨੂੰ ਰੱਖਿਆ ਸੀ ਨਾ, ਉੱਥੇ ਇੱਕ ਬੜਾ ਵੱਡਾ ਰੋਸ਼ਨਦਾਨ ਸੀ। ਕਹਿੰਦੇ ਉੱਥੇ ਖੜ੍ਹ ਕੇ ਇੱਕ ਮਾਈ ਜਾਂਦੀ ਸੀ ਤੇ ਉਹਨੂੰ ਆਵਾਜ਼ ਲਗਾਉਂਦਾ, ਕਹਿੰਦਾ ਮਾਈ ਵੀ ਤੂੰ ਮੈਨੂੰ ਇਹ ਦੋ ਪੈਸਿਆਂ ਦੇ ਥੋੜ੍ਹਾ ਗੁੜ ਤੇ ਛੋਲੇ ਲਿਆ ਦੇਂਗੀ? ਉਹ ਕਹਿੰਦੀ ਵੀ ਦੇਖ ਵੀ ਮੇਰੇ ਤਾਂ ਅੱਜ ਪੁੱਤ ਦਾ ਵਿਆਹ ਏ, ਮੈਂ ਤੇ ਆਪਣੀ ਨੂੰਹ ਲਈ ਗਹਿਣਾ ਗੱਟਾ ਲੈਣ ਚੱਲੀ ਹਾਂ, ਵੀ ਮੇਰੇ ਕੋਲ ਇੰਨਾ ਸਮਾਂ ਨਹੀਂ ਹੈਗਾ ਵੀ ਮੈਂ ਤੇਰੇ ਗੁੜ ਤੇ ਛੋਲੇ ਲਿਆਂਦੀ ਫਿਰਾਂ, ਹੋਰ ਕਿਸੇ ਨੂੰ ਆਵਾਜ਼ ਮਾਰ ਲਈਂ। ਉਹ ਇੰਨਾ ਕਹਿ ਕੇ ਤੇ ਉੱਥੋਂ ਚਲੀ ਜਾਂਦੀ। ਉਹ ਫਿਰ ਪਰਮਾਤਮਾ ਨੂੰ ਉਵੇਂ ਹੀ ਪਰਮਾਤਮਾ ਨੂੰ ਕਹਿੰਦਾ ਵੀ ਪਰਮਾਤਮਾ ਵੀ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਮੈਂ ਜਾਣਦਾ ਜੋ ਕਿਸੇ ਦਾ ਮਾੜਾ ਨਹੀਂ ਕਰਦਾ ਉਹ ਤਾਂ ਤੂੰ ਕਦੀ ਮਾੜਾ ਨਹੀਂ ਕਰਦਾ, ਇਹ ਵੀ ਮੇਰੇ ਹਿੱਸੇ ਦੇ ਮੇਰੇ ਕਰਮਾਂ ਦਾ ਹੀ ਫਲ ਹੈ। ਇਹ ਕਹਿ ਕੇ ਉਹ ਪਰਮਾਤਮਾ ਨੂੰ ਯਾਦ ਕਰੀ ਜਾਂਦੇ। ਇਹਨਾਂ ਨੂੰ ਇੱਕ ਹੋਰ ਮਾਈ ਉੱਥੋਂ ਆਉਂਦੀ। ਉਹ ਮਾਈ ਨੂੰ ਫਿਰ ਕਹਿੰਦਾ ਵੀ ਮਾਈ ਵੀ ਮੈਂ ਨਾ ਆਪਣੇ ਹਿੱਸੇ ਦਾ ਉਸ ਪਰਮਾਤਮਾ ਦੀ ਖਲਕਤ ਨੂੰ ਕੁਝ ਨਾ ਕੁਝ ਦੇਣਾ ਤੇ ਤੂੰ ਇਹ ਦੋ ਪੈਸੇ ਦੇ ਬਦਲੇ ਗੁੜ ਤੇ ਛੋਲੇ ਲਿਆ ਦੇਂਗੀ? ਉਹ ਕਹਿੰਦੀ ਵੀ ਦੇ ਦੇ। ਕਹਿੰਦੀ ਮੇਰਾ ਤੇ ਪੁੱਤ ਉਂਝ ਵੀ ਇਸ ਦੁਨੀਆ ਤੋਂ ਅਕਾਲ ਚਲਾਣੇ ਕਰ ਗਿਆ, ਮੈਂ ਤੇ ਉਹਦੇ ਲਈ ਕਫਨ ਹੀ ਲੈਣ ਚੱਲੀ ਸੀ, ਚੱਲ ਪਹਿਲਾਂ ਪਹਿਲਾਂ ਤੇਰੇ ਗੁੜ ਤੇ ਛੋਲੇ ਲਿਆ ਦਿੰਦੀ ਹਾਂ, ਫਿਰ ਹੋਰ ਕੁਝ ਕਰ ਲੂੰਗੀ। ਉਹ ਨਾ ਜਾਂਦੀ ਏ, ਉਹਨੂੰ ਗੁੜ ਤੇ ਛੋਲੇ ਲਿਆ ਕੇ ਤੇ ਉਸ ਜਿੱਥੇ ਉਹ ਤੇ ਰੋਸ਼ਨਦਾਨ ਹੁੰਦਾ ਉੱਥੋਂ ਉਹਨੂੰ ਫੜਾ ਦਿੰਦੀ ਏ। ਉਹਨੂੰ ਪੁੱਛਦੀ ਵੀ ਤੂੰ ਇਹਦਾ ਕਰਨਾ ਕੀ ਏ? ਉਹ ਕਹਿੰਦਾ ਵੀ ਜਿਹੜੇ ਗੁੜ ਤੇ ਛੋਲੇ ਨੇ ਨਾ, ਤੂੰ ਦੇਖ ਤੇ ਕੀੜੀਆਂ ਦਾ ਭੋਂ ਹੈਗਾ, ਉਹ ਥੋੜ੍ਹੇ ਜਿਹੇ ਉੱਥੇ ਪਵਾ ਦਿੰਦਾ, ਥੋੜ੍ਹੇ ਕਹਿੰਦਾ ਵੀ ਜਿਹੜੇ ਬਾਹਰ ਨੇ ਉਹਨਾਂ ਨੂੰ ਦੇ ਦਿੰਦਾ। ਉਸ ਤੋਂ ਬਾਅਦ ਉਹ ਜਿਹੜੀ ਉਹ ਬੀਬੀ ਹੁੰਦੀ ਉਹ ਵੀ ਮੁੱਠ 'ਚ ਲੈ ਕੇ ਤੇ ਚਲੀ ਜਾਂਦੀ ਹੈ। ਉਹ ਫਿਰ ਪਰਮਾਤਮਾ ਨੂੰ ਯਾਦ ਕਰਦਾ ਵੀ ਪਰਮਾਤਮਾ ਮੇਰੇ ਕੋਲ ਜੋ ਸੀ ਮੈਂ ਤੇਰੀ ਖਲਕਤ 'ਚ ਵੰਡਤਾ, ਹੁਣ ਮੇਰੇ ਹਿੱਸੇ ਦਾ ਸੁੱਖ ਤੇ ਖੁਸ਼ੀਆਂ ਤੂੰ ਮੇਰੀ ਝੋਲੀ ਪਾ ਦੇ। ਕਹਿੰਦੀ ਉਹ ਬੀਬੀ ਜਦੋਂ ਘਰ ਜਾਂਦੀ ਹੈ ਨਾ, ਉਹ ਕਹਿੰਦੀ ਵੀ ਮੈਂ ਆਪਣੇ ਪੁੱਤ ਨੂੰ ਆਖਰੀ ਵਾਰ ਵੇਖਣਾ। ਉਹ ਕਹਿੰਦੀ ਮਿਲਿਆ ਤੇ ਪ੍ਰਸ਼ਾਦ ਹੀ ਉਹਦੇ ਮੂੰਹ 'ਚ ਪਾ ਦਿੰਦੀ। ਕਹਿੰਦੀ ਉਹਦਾ ਪੁੱਤ ਨਾ ਕੁਝ ਸਮੇਂ ਬਾਅਦ ਹੀ ਖੜ੍ਹਾ ਹੋ ਜਾਂਦਾ, ਉਹ ਬੜੀ ਜ਼ਿਆਦਾ ਖੁਸ਼ ਹੁੰਦੀ ਹੈ। ਉਧਰ ਕਹਿੰਦੇ ਜਿਹੜੀ ਦੂਜੀ ਬੀਬੀ ਸੀ ਜਿਹਦੇ ਪੁੱਤ ਦਾ ਵਿਆਹ ਸੀ, ਕਹਿੰਦੀ ਉਹਦਾ ਪੁੱਤ ਜਦੋਂ ਘੋੜੀ ਤੇ ਚੜ੍ਹਿਆ ਨਾ ਤੇ ਘੋੜੀ ਨੇ ਬੜੀ ਜ਼ੋਰ ਕੀ ਛਾ ਉਹਦੇ ਤੇ ਛਾਲ ਮਾਰੀ ਤੇ ਉਹ ਲੱਤ ਜਿਹੜੀ ਸੀ ਉਹਦੇ ਥੱਲੇ ਡਿੱਗ ਕੇ ਉਹਦੇ ਪੁੱਤ ਦੇ ਢਿੱਡ 'ਚ ਵੱਜੀ ਤੇ ਉੱਥੇ ਅਕਾਲ ਚਲਾਣੇ ਕਰ ਗਿਆ। ਉਹ ਬੀਬੀ ਬੜਾ ਰੋਈ ਤੇ ਕੁਰਲਾਈ। ਕਹਿੰਦੇ ਇੰਨੇ ਨੂੰ ਸੰਤ ਫਕੀਰ ਉੱਥੋਂ ਲੰਘੇ। ਸੰਤ ਫਕੀਰ ਕਹਿੰਦੇ, ਉਹ ਬੀਬੀ ਕਹਿੰਦੀ ਵੀ ਐਸਾ ਮੈਂ ਮਾੜਾ ਕਰਮ ਕੀ ਕੀਤਾ ਸੀ ਜਿਸ ਦੇ ਨਾਲ ਵੀ ਮੇਰਾ ਪੁੱਤ ਅੱਜ ਹੀ ਅਕਾਲ ਚਲਾਣੇ ਕਰ ਗਿਆ।
ਤਾਂ ਸੰਤ ਫਕੀਰ ਕਹਿੰਦੇ ਵੀ ਇਹ ਵੀ ਤੇਰੇ ਕਰਮਾਂ ਦਾ ਫਲ ਹੈ, ਤੈਨੂੰ ਕੋਈ ਉੱਥੇ ਰੋਕ ਤੇ ਉਹ ਕਿਸੇ ਨੇ ਤੇਰੇ ਤੋਂ ਮਦਦ ਮੰਗੀ ਸੀ, ਉਹ ਤੇਰੇ ਕਰਮਾਂ ਵਿੱਚ ਪੁੰਨਾਂ ਦਾ ਵਾਧਾ ਹੋਣਾ ਸੀ ਤੇ ਤੇਰੇ ਦੁੱਖ ਕੱਟੇ ਜਾਣੇ ਸਨ, ਪਰ ਉਸ ਸਮੇਂ ਤੂੰ ਇਹ ਨਾ ਕੀਤਾ। ਤੇਰੇ ਹੱਥੋਂ ਉਸ ਪਰਮਾਤਮਾ ਦੀ ਬਣਾਈ ਖਲਕਤ ਕਈਆਂ ਦਾ ਢਿੱਡ ਭਰਨਾ ਸੀ, ਅਸੀਸਾਂ ਇਕੱਠੀਆਂ ਹੋਣੀਆਂ ਸਨ, ਪਰ ਤੂੰ ਉਹ ਨਾ ਕਰ ਸਕੀ। ਇਸ ਤਰ੍ਹਾਂ ਉਹ ਕਰਮ ਹੀ ਤੇਰਾ ਜਿਹੜਾ ਤੂੰ ਉਸ ਸਮੇਂ ਕਹਿਤਾ ਵੀ ਮੇਰੇ ਕੋਲ ਸਮਾਂ ਨਹੀਂ, ਉਹ ਸਮਾਂ ਹੀ ਤੇਰੇ ਤੇ ਭਾਰੀ ਪੈ ਗਿਆ। ਜਦੋਂ ਇਹ ਗੱਲ ਉਹਨੇ ਸਮਝੀ ਤੇ ਉਹ ਭੱਜੀ ਭੱਜੀ ਉਸੇ ਉੱਥੇ ਆਈ। ਉੱਥੋਂ ਪੁੱਛਿਆ ਵੀ ਸਾਰਾ ਕੁਝ ਕਿਵੇਂ ਵਾਪਰਿਆ। ਉਹ ਕਹਿੰਦੇ ਵੀ ਮੈਂ ਤਾਂ ਇੱਥੇ ਜਿੰਨੀਆਂ ਕੀੜੀਆਂ ਸੀ, ਉਹ ਜਿਹੜਾ ਪ੍ਰਸ਼ਾਦ ਲਿਆਉਣਾ ਸੀ ਉਹਨਾਂ ਨੂੰ ਪਾਉਣਾ ਸੀ, ਵੀ ਪਰਮਾਤਮਾ ਬਣਾਈ ਖਲਕਤ ਨੂੰ ਪਾਉਣਾ ਸੀ ਤੇ ਉਸ ਦੇ ਸਦਕਾ ਹੀ ਉਹ ਅਸੀਸਾਂ ਨੇ ਮੇਰਾ ਬੇੜਾ ਪਾਰ ਕਰਨਾ ਸੀ। ਕਹਿੰਦੇ ਉਹਨੇ ਵੀ ਉਵੇਂ ਕਰਨਾ ਆਰੰਭ ਕੀਤਾ ਤੇ ਕਹਿੰਦੇ ਉਹਦਾ ਪੁੱਤ ਵੀ ਠੀਕ ਹੋ ਗਿਆ। ਕਹਿੰਦੇ ਰਾਤ ਹੋਈ ਤੇ ਰਾਤ ਨੂੰ ਸੁਪਨੇ ਦੇ ਵਿੱਚ ਉਹ ਰਾਜੇ ਨੂੰ ਪ੍ਰਕਾਸ਼ ਹੋਇਆ ਵੀ ਰਾਜਾ, ਉਹ ਜਿਹੜੀ ਧੀ ਆ ਤੇ ਉਹ ਜਿਹੜਾ ਵਪਾਰੀ ਆ, ਉਹ ਦੋਨੋਂ ਬੇਕਸੂਰ ਨੇ, ਤੇਰਾ ਹਾਰ ਤੇ ਕਿੱਲੀ ਤੇ ਟੰਗਿਆ, ਤੂੰ ਉੱਠ ਕੇ ਤਾਂ ਦੇਖ। ਕਹਿੰਦੇ ਰਾਜਾ ਹੜਬੜਾਹਟ 'ਚ ਉੱਠ ਕੇ ਦੇਖਿਆ ਤੇ ਉਸ ਸਮੇਂ ਦਿਨ ਦਾ ਚੜ੍ਹਾਅ ਹੋ ਚੁੱਕਿਆ ਸੀ, ਹਾਰ ਉੱਥੇ ਹੀ ਸੀ। ਰਾਜੇ ਨੇ ਉਹਨਾਂ ਤੋਂ ਮਾਫੀ ਮੰਗ ਕੇ ਉਹਨਾਂ ਨੂੰ ਬੜਾ ਸਾਰੇ ਉਪਹਾਰ ਦੇ ਕੇ, ਉਹਨੂੰ ਕਹਿ ਲਓ ਸੋਨਾ ਚਾਂਦੀ ਦੇ ਕੇ ਤੇ ਉੱਥੋਂ ਵਿਦਾ ਕਰ ਦਿੱਤਾ। ਇਸ ਤਰ੍ਹਾਂ ਕਹਿੰਦੇ ਉਹਦੇ ਭਾਗ ਜਿਹੜੇ ਸਨ ਸੁੱਤੇ ਭਾਗ, ਉਹ ਵੀ ਜਾਗ ਗਏ। ਇਸ ਇੱਥੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਕਿ ਆਪਣੇ ਵੱਲੋਂ ਛੋਟੇ ਤੋਂ ਛੋਟਾ ਕੀਤਾ ਦਾਨ ਕਿਸੇ ਦਾ ਭਰਿਆ ਢਿੱਡ ਆਪਣੀ ਕਿਸਮਤ ਤੇ ਭਾਗ ਜਗਾ ਦਿੰਦਾ, ਆਪਣੀ ਕਿਸਮਤ 'ਚ ਜੋ ਨਹੀਂ ਉਹ ਵੀ ਲਿਖਾ ਦਿੰਦਾ। ਕਹਿੰਦੇ ਕਿਸੇ ਦੀ ਕੀਤੀ ਮਦਦ ਕਿਸੇ ਨਾ ਕਿਸੇ ਰੂਪ ਵਿੱਚ ਆਪਣੇ ਕੋਲ ਜ਼ਰੂਰ ਆਉਂਦੀ ਹੈ। ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ, ਇਹ ਕਰਮ ਆਪਣੇ ਸਾਰੇ ਦੁੱਖ ਕੱਟਣ ਲਈ ਸਮਰੱਥ ਹੁੰਦਾ। ਆਪਾਂ ਜਦੋਂ ਕਿਸੇ ਦਾ ਢਿੱਡ ਭਰਦੇ ਹਾਂ ਤੇ ਉਹਦੀ ਅਸੀਸ ਆਪਣੀ ਜ਼ਿੰਦਗੀ 'ਚ ਜਿੰਨੀ ਗਰੀਬੀ ਹੁੰਦੀ ਹੈ ਉਹ ਵੀ ਦੂਰ ਕਰ ਦਿੰਦਾ। ਪਰ ਜਦੋਂ ਆਪਾਂ ਕਿਸੇ ਦੀ ਜੂਠ ਖਾਂਦੇ ਹਾਂ, ਕੇਸਾਂ ਵਿੱਚ ਕੰਘੀ ਨਹੀਂ ਕਰਦੇ, ਦਲਿੱਦਰ ਪਾਈ ਰੱਖਦੇ ਹਾਂ, ਬਾਹਰੋਂ ਆਏ ਨੂੰ ਘਰ ਨਹੀਂ ਵੜਨ ਦਿੰਦੇ, ਘਰ ਦੀ ਕੋਈ ਚੀਜ਼ ਨਹੀਂ ਦਿੰਦੇ, ਤਾਂ ਉਹ ਆਪਣੇ ਘਰ ਗਰੀਬੀ ਲੈ ਆਉਂਦਾ। ਜੇ ਚਾਹੁੰਦੇ ਹੋ ਘਰ ਸੁੱਖ ਤੇ ਸਮਰਿੱਧੀ ਹੋਵੇ ਤਾਂ ਪਰਮਾਤਮਾ ਦੇ ਦਿੱਤੇ ਰਿਜ਼ਕ ਵਿੱਚੋਂ ਵੰਡਣ ਦੀ ਆਦਤ ਪਾਓ। ਉਹ ਵੰਡਾ ਜੋ ਤੁਸੀਂ ਵੰਡੋਗੇ ਨਾ, ਉਹ ਕਈ ਗੁਣਾ ਹੋ ਕੇ ਤੁਹਾਡੇ ਤੱਕ ਆਏਗਾ ਤੇ ਤੁਹਾਡੇ ਹਿੱਸੇ ਦਾ ਰਿਜ਼ਕ ਤੇ ਖੁਸ਼ੀਆਂ ਪਰਮਾਤਮਾ ਤੁਹਾਡੀ ਝੋਲੀ ਵਿੱਚ ਜ਼ਰੂਰ ਪਾਉਣਗੇ।